ਲੁਧਿਆਣਾ ਦੇ ਸ਼ਹਿਰ ਵਿੱਚ ਪ੍ਰਸਿੱਧ ਵਪਾਰੀ ਬਲਵੀਰ ਸਿਲਕ ਐਂਡ ਸਾੜੀ ਨੇ ਘੁਮਾਰ ਮੰਡੀ ਵਿੱਚ ਆਪਣਾ ਨਵਾਂ ਸਟੋਰ ਖੋਲ੍ਹਿਆ, ਜਿਸ ਦਾ ਉਦਘਾਟਨ ਹਲਕਾ ਵਿਧਾਇਕ ਕੁਲਵੰਤ ਸਿੰਘ ਸਿੱਧੂ, ਅਮਲੋਕਜੀਤ ਸਿੰਘ ਅਤੇ ਬਲਜਿੰਦਰ ਸਿੰਘ ਨੇ ਫੁੱਲਾਂ ਦੇ ਗੁਲਦਸਤੇ ਭੇਟ ਕਰਕੇ ਕੀਤਾ ਅਤੇ ਖੁਸ਼ਬੂ ਜਿੰਦਲ ਦਾ ਸਵਾਗਤ ਕੀਤਾ। ਸਿਟੀ ਬਲੌਗਰ ਸ਼ੈਲੀ ਗੋਇਲ, ਸੋਸ਼ਲ ਵਰਕਰ ਸਨਮ ਮਹਿਰਾ, ਰੋਜ਼ੀ ਕਪੂਰ ਡਿਜ਼ਾਈਨਰ, ਪ੍ਰਿਆ ਕਪੂਰ ਡਿਜ਼ਾਈਨਰ ਅਤੇ ਹੋਰ ਵੀ ਕਈ ਪਤਵੰਤੇ ਸੱਜਣ ਇਸ ਮੌਕੇ ਮੌਜੂਦ ਰਹੇ। Punjab ਦੀਆਂ ਔਰਤਾਂ ਦੀ ਮੰਗ ਨੂੰ ਦੇਖਦੇ ਹੋਏ ਡਿਜ਼ਾਈਨਰ ਪਹਿਰਾਵੇ ਸਾਰੇ ਬਾਲੀਵੁੱਡ ਸਟਾਈਲ ਵਿੱਚ ਲਾਂਚ ਕੀਤੇ ਗਏ ਅਤੇ ਖੁਸ਼ਬੂ ਜਿੰਦਲ ਨੇ ਕਿਹਾ ਹੈ ਕਿ ਰੇਟ ਵੀ ਬਾਕੀ ਸਟੋਰਾਂ ਨਾਲੋਂ ਘੱਟ ਮਿਲਣਗੇ।
ਆਪਣਾ ਨਾਮ ਲੈ ਕੇ ਦਿਓ ਪਹਿਲਾਂ। ਹਾਂਜੀ।
ਮੇਰਾ ਨਾਮ ਡੋਲੀ ਬਤਰਾ। ਮੈਂ ਆਪਣੇ ਸਾਰੇ ਗੈਸਟ ਜਿੰਨੇ ਵੀ ਆਏ ਆ, ਸਭ ਦਾ ਵਾਰਮ welcome ਕਰਦੀ ਹਾਂ ਐਂਡ thank you.
ਇਹ ਮੈਡਮ, ਕਿੰਨਵਾਂ ਸ਼ੋਰੂਮ ਆ ਤੁਹਾਡਾ ਜਿਹੜਾ ਘੁਮਾਰ ਮੰਡੀ ਖੋਲ੍ਹਿਆ?
ਇਹ ਤਾਂ ਸਾਡਾ ਥਰਡ ਸ਼ੋਰੂਮ ਹੈ ਜੀ। ਇਸ ਤੋਂ ਪਹਿਲੇ ਇੱਕ ਮਾਡਲ ਟਾਊਨ 'ਚ ਹੈਗਾ, ਅ, ਲਾਇਲਪੁਰ ਸਵੀਟ ਸ਼ਾਪ ਦੇ ਨਾਲ, ਤੇ ਇਹ ਅਸੀਂ ਥਰਡ ਘੁਮਾਰ ਮੰਡੀ 'ਚ ਖੋਲ੍ਹ ਰਹੇ ਹਾਂ।
ਕੀ ਇੱਥੇ ਖਾਸੀਅਤ, ਕੀ ਵੈਰਾਈਟੀ ਤੁਸੀਂ ਕੀ
ਇੱਥੇ ਅਸੀਂ ਲਖਨਵੀ designing, party wear dresses, specially boutique concept ਜ਼ਿਆਦਾ ਲੈ ਕੇ ਆਏ ਹਾਂ।
ਕੀ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਜੀ, ਇੱਥੇ ਸਾਰੇ ਆਓ, ਵਿਜ਼ਿਟ ਕਰੋ, ਸਾਡੀ ਵੈਰਾਈਟੀ ਦੇਖੋ।
जी मैडम, क्या नाम है, क्या कहना चाहोगे, आज ओपनिंग पे आए हो?
ਮੇਰਾ ਨਾਮ ਖੁਸ਼ਬੂ ਜਿੰਦਲ ਹੈ ਤੇ ਅੱਜ ਅਸੀਂ ਆਏ ਹਾਂ ਸਾਰੇ ਬਲਬੀਰ ਸਿਲਕ ਐਂਡ ਸਾੜੀਜ਼ ਤੇ, ਜੋ ਘੁਮਾਰ ਮੰਡੀ ਓਪਨ ਹੋਇਆ ਹੈ ਆਪੋਜ਼ਿਟ ਬੀਕਾਨੇਰ, ਤੇ ਇਹਨਾਂ ਦਾ ਥਰਡ ਸਟੋਰ ਹੈਗਾ ਹੈ। ਤੇ ਅੱਜ ਇਨੋਗ੍ਰੇਸ਼ਨ ਤੇ ਆ ਕੇ ਇੱਥੇ ਬਹੁਤ ਵਧੀਆ ਲੱਗ ਰਿਹਾ ਹੈ ਤੇ ਬਹੁਤ ਅੱਛੀ ਤਰ੍ਹਾਂ ਇਹਨਾਂ ਨੇ ਸਾਡਾ ਵਾਰਮ welcome ਕੀਤਾ ਤੇ ਅੰਦਰ ਵੀ ਬਹੁਤ ਅੱਛੀ ਵੈਰਾਈਟੀ ਤੇ ਨਿਊ ਕਲੈਕਸ਼ਨ ਆਈ ਹੈ ਤੇ ਪਲੀਜ਼ ਸਾਰੇ ਆਓ ਤੇ ਇਹਨਾਂ ਦੀ ਕਲੈਕਸ਼ਨ ਦੇਖੋ।
ਅੱਜ ਮੈਂ ਇੱਥੇ ਬਲਬੀਰ ਵਾਲਿਆਂ ਦੇ ਆਈ ਹਾਂ, ਇਹਨਾਂ ਦੀ ਇਨੋਗ੍ਰੇਸ਼ਨ ਹੈ ਤੇ ਅਸੀਂ ਸਾਰੀ ਇਹਨਾਂ ਦੀ ਵੈਰਾਈਟੀ ਮਾਡਲ ਟਾਊਨ ਵੀ ਦੇਖੀ ਹੋਈ ਹੈ। ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ ਹੈ ਤੇ ਇਹ ਸਾਡੇ ਕੋਲ ਕੋਲ ਇੱਕ ਨਵਾਂ ਸਟੋਰ ਖੁੱਲ੍ਹ ਰਿਹਾ ਹੈ ਤੇ ਮੈਂ ਆ ਕੇ ਇੱਥੇ ਬਹੁਤ ਖੁਸ਼ ਹਾਂ ਤੇ ਨਈ ਵੈਰਾਈਟੀ ਦੇਖਣ ਨੂੰ ਬਹੁਤ ਉਤਸੁਕ ਹਾਂ।
ਕੀ ਨਾਮ ਹੈ ਜੀ ਆਪਣਾ ਤੇ
ਜਿਹੜਾ ਸਟੋਰ ਖੋਲ੍ਹਿਆ, ਕਿੰਨਵਾਂ ਸਟੋਰ ਹੈ ਬਲਬੀਰ ਸਟੋਰ ਦਾ ਇਹ?
ਇਹ ਬਲਬੀਰ ਸਟੋਰ ਦਾ ਤੀਸਰਾ ਸਟੋਰ ਹੈ ਜੀ। ਅਤੇ ਵੈਰਾਈਟੀ ਇੱਥੇ ਆਪਣਾ ਕਾਟਨ ਤੋਂ ਲੈ ਕੇ ਡਿਜ਼ਾਈਨਰ ਸੂਟ, ਜਾਰਜਟ, ਔਰਗਨਜ਼ਾ, ਜਿਹੜੇ ਜਿਹੜੇ ਵੀ ਨਵੇਂ ਸਟੱਫ ਨੇ, ਉਹ ਸਾਰੇ ਮਿਲ ਜਾਣਗੇ।
ਕੀ ਕੀ ਵੈਰਾਈਟੀ ਹੈ?
ਕਿੱਥੇ ਖੋਲ੍ਹਿਆ ਗਿਆ ਸਰ ਇਹ? ਕਿਹੜੀ ਜਗ੍ਹਾ 'ਤੇ ਖੋਲ੍ਹਿਆ ਗਿਆ?
ਘੁਮਾਰ ਮੰਡੀ।
ਤੇ ਹੋਰ ਸਟੋਰਾਂ ਨਾਲੋਂ ਬੈ- ਇੱਥੇ ਡਿਫਰੈਂਟ ਕੀ ਹੋਊਗਾ ਤੁਹਾਡਾ?
ਡਿਫਰੈਂਟ ਇੱਥੇ ਇਹ ਹੋਏਗਾ ਕਿ ਜਿੱਦਾਂ ਇੱਕ ਤਾਂ ਅਸੀਂ ਵੈਰਾਈਟੀ 'ਚ ਚੇਂਜ ਲਿਆਂਦੀ ਹੈ। ਜਿੱਦਾਂ ਅੱਗੇ ਕੀ ਸੀ, ਅਸੀਂ ਬਲਬੀਰ ਸਿਲਕ ਐਂਡ ਸਾੜੀ ਦੇ ਉੱਤੇ ਬਾਰਾਂ ਸੌ ਤੋਂ ਸਟਾਰਟ ਕਰੀਦਾ ਸੀ ਰੇਂਜ, ਇੱਥੇ ਰੇਂਜ ਸਟਾਰਟ ਹੋਏਗੀ ਸੱਤ ਸੌ ਰੁਪਏ ਤੋਂ।
ਤੇ ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਵਾਸੀਆਂ ਨੂੰ ਕਹਾਂਗੇ ਕਿ ਚਰਨ ਪਾਓ ਸਾਡੇ ਕੋਲ, ਇੱਥੇ ਆ ਕੇ ਵੈਰਾਈਟੀ ਦੇਖੋ। ਅਤੇ
ਗ- ਗਰਮੀਆਂ ਦਾ ਸੀਜ਼ਨ ਹੈ, ਕੋਈ ਵਿਆਹਾਂ ਦਾ ਸੀਜ਼ਨ ਹੈ, ਕੁਛ ਖਾਸ ਲੈ ਕੇ ਆਏ ਹੋ ਤੁਸੀਂ?
ਬਿਲਕੁਲ ਲੈ ਕੇ ਆਏ ਹਾਂ ਜੀ, ਹਰ ਤਰ੍ਹਾਂ ਦੀ ਕਲੈਕਸ਼ਨ ਹੈ। ਅਤੇ ਸਾਡਾ ਉੱਨੀ ਸੌ ਸਤਵੰਜਾ, ਮੇਰੇ ਦਾਦਾ ਜੀ ਟਾਈਮ ਤੋਂ ਸ਼ੋਰੂਮ ਚੱਲ ਰਿਹਾ।
ਕਿੱਥੇ ਕਿੱਥੇ ਸ਼ੋਰੂਮ ਹੈ ਤੁਹਾਡਾ?
ਸਾਡਾ ਸ਼ੋਰੂਮ ਇੱਕ ਤਾਂ ਮਾਡਲ ਟਾਊਨ ਹੈ ਲਾਇਲਪੁਰ ਦੇ ਨਾਲ, ਲਾਇਲਪੁਰ ਸਿਟੀ ਦਾ ਦੂਜਾ ਸੈਕਿੰਡ ਇਹ ਹੋ ਗਿਆ, ਅਤੇ ਇੱਕ ਜਿਹੜਾ ਇਸ ਤੋਂ ਪਹਿਲਾਂ ਦੋ ਬ੍ਰਦਰ ਇਕੱਠੇ ਸੀ, ਉਹ ਉਹ ਵੀ ਮਤਲਬ ਪ੍ਰੋਡਕਟ।
ਤੇ ਡਰੈਸਾਂ ਦਾ ਕੀ ਰੇਂਜ ਰਹੇਗੀ?
ਡਰੈਸਾਂ ਦੀ ਰੇਂਜ ਹੋਏਗੀ ਜੀ ਆਪਣੇ ਕੋਲ, ਤੁਹਾਨੂੰ ਮੈਂ ਵੀ ਦੱਸਣਾ ਚਾਹਾਂਗਾ, ਸਾਡੇ ਕੋਲ ਇੱਕ ਸਪੈਸ਼ਲ ਚੀਜ਼ ਇਹ ਹੈ ਕਿ ਅਸੀਂ ਮੈਨੂਫੈਕਚਰਿੰਗ ਖੁਦ ਕਰਾ ਰਹੇ ਹਾਂ ਡਰੈਸਾਂ ਦੀ। ਉਹਦੇ ਤੁਹਾਨੂੰ ਕਸਟਮਰ ਨੂੰ ਪੈਂਤੀ ਸੌ ਤੋਂ ਲੈ ਕੇ ਅਤੇ ਚਾਲੀ ਪੰਜਾਹ ਹਜ਼ਾਰ ਤੱਕ ਰੇਂਜ ਮਿਲ ਜਾਏਗੀ।
ਠੀਕ ਹੈ ਸਰ।
ਕਸਟਮਰ ਦੀ ਰੇਂਜ 'ਚ ਵੀ ਆਏਗੀ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ, ਉਹ ਅਸੀਂ ਇੱਥੇ ਕੀਤਾ ਕੰਮ।
S M Z Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।